ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਜੀ। ਠੀਕ ਆ, ਬਾਈ ਹੈਪੀ ਦੇ ਕੋਲ ਆਏ ਆ ਤੇ ਐਨੀਮਲ ਜਿਹੜੇ ਹੈਗੇ ਦੋਸਤੋ ਤੁਹਾਨੂੰ ਘੱਟੋ ਘੱਟ ਪੰਜ ਵਹਿੜਾਂ ਦਿਖਾਉਣੀਆਂ ਨੇ। ਠੀਕ ਆ, ਜਿਨ੍ਹਾਂ ਦੇ ਵਿੱਚੋਂ ਕੁਝ ਬਿਲਕੁਲ ਤਾਜ਼ੀਆਂ ਹੋਣਗੀਆਂ ਦੋ ਕੁ ਵਹਿੜਾਂ, ਬਾਕੀ ਤੋਕੜ ਗੱਭਣ ਵਹਿੜਾਂ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲਣਗੀਆਂ। ਇੱਕ ਵਹਿੜ ਬਿਲਕੁਲ ਤਿਆਰੀ ਦੇ ਵਿੱਚ ਆ, ਕੋਈ ਦਸ ਤੋਂ ਪੰਦਰਾਂ ਕੁ ਦਿਨ ਦੀ ਜਿਹੜੀ ਆ ਜਾਂ ਮਹੀਨੇ ਕੁ ਦੇ ਲਾਗੇ ਤੱਕ ਜਿਹੜਾ ਸਮਾਂ ਹੋਵੇਗਾ, ਕੱਚੀ ਆ। ਤੇ ਰੇਟ ਭਾਅ ਪੜਦਾ ਨੋਰਮਲ ਜਿਹੜਾ ਦੋਸਤੋ ਇਸ ਘਰੋਂ ਤੁਹਾਨੂੰ ਬਿਲਕੁਲ ਹੌਲੇ ਰੇਟ ਵੇਖਣ ਦੇ ਵਿੱਚ ਮਿਲਦੇ ਆ, ਵਾਜਬ ਰੇਟ ਹੁੰਦੇ ਆ। ਅਕੋਰਡਿੰਗ ਜੇਕਰ ਆਪਾਂ ਪਸ਼ੂਆਂ ਦੇ ਦੇਖੀਏ ਤਾਂ ਜਿਹੜੇ ਭਾਅ ਪੜਤੇ ਬਿਲ ਵਾਲਾ ਜਿਹੜਾ ਪਸ਼ੂ ਹੈ ਜਿਹੜਾ ਦੋਸਤੋ ਆਪਾਂ ਨੂੰ ਇੱਥੋਂ ਮਿਲ ਜਾਂਦਾ। ਠੀਕ ਆ, ਬਾਕੀ ਜਿਹੜੀ ਤਸੱਲੀ ਆਪਣੀ ਆ, ਨਰਕ ਪਰਖਾ, ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਹੈ ਜੀ। ਪੱਟੀ ਸ਼ਹਿਰ ਵੀ ਜਿਹੜਾ ਤਕਰੀਬਨ ਇੱਥੋਂ ਛੇ ਤੋਂ ਸੱਤ ਕਿਲੋਮੀਟਰ ਦੀ ਦੂਰੀ ਰਹਿ ਜਾਂਦੀ ਹੈ ਅੱਗੇ। ਠੀਕ ਆ ਜੀ। ਸਰਹਾਲੀ ਤੋਂ ਵੀ ਤਕਰੀਬਨ ਜਿਹੜਾ ਅੱਠ ਸੱਤ ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਪਿੰਡ ਦੀ, ਤੇ ਕੈਰੋਂ ਬਿਲਕੁਲ ਨਜ਼ਦੀਕ ਆ, ਲੌਕਾ ਪਿੰਡ ਬਿਲਕੁਲ ਲਾਗੇ ਆ। ਠੀਕ ਆ ਜੀ। ਖਾਸ ਪੱਟੀ ਦਾ ਜਿਹੜਾ ਏਰੀਆ ਹੈਗਾ। ਤੇ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਹੈਪੀ ਦੇ ਨਾਲ ਕਰ ਲੈਂਦੇ ਹਾਂ ਗੱਲਬਾਤ। ਵੀਡੀਓ ਜਿਹੜੀ ਅੱਜ ਦੋਸਤੋ ਆਪਾਂ ਅੱਠ ਫਰਵਰੀ ਨੂੰ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਓ, ਗਿਆਰਾਂ ਵਜੇ ਦਾ ਜਿਹੜਾ ਦੋਸਤੋ ਹੁਣ ਮਾਰਨਿੰਗ ਦਾ ਸਮਾਂ ਹੈ। ਠੀਕ ਆ, ਆ ਜਾਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਬਾਈ ਹੈਪੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਜੀ।
ਅੱਜ ਵੀ ਹੈਪੀ ਕਿੰਨੇ ਪਸ਼ੂ ਵਿਕਾਊ ਆ?
ਅੱਜ ਆਪਣੇ ਕੋਲ ਪੰਜ ਆ ਜੀ।
ਪੰਜ ਨੇ, ਜਿਨ੍ਹਾਂ ਚੋਂ ਮਤਲਬ ਕਿ ਤੋਕੜ ਗੱਭਣ ਵੀ ਹੈਗੀਆਂ ਨੇ।
ਹਾਂਜੀ, ਸਾਰੀ ਵੈਰਾਈਟੀ ਹੈਗੀ ਆ ਆਪਣੇ ਕੋਲ ਜੀ।
ਅੱਜ ਵੀ ਕਹੇ ਪੂਰੇ ਤੇ ਸੀਲ ਸਾਊ ਪੂਰੀ ਆ, ਵੇਖੋ।
ਵੇਖੋ ਜੀ,
ਠੀਕ ਆ ਜੀ, ਆਹ ਕਰੋ ਚੈੱਕ ਭਰਾਵੋ। ਠੀਕ ਆ, ਤੇ ਥਣ ਥੁਣ ਵੀ ਬਾਈ ਹੈਪੀ ਮੁੱਠੀ ਮੜਾ ਕਰਕੇ ਵਿਖਾ ਲਾ, ਥਾਂ ਥੁਣ ਚੁਆਈ ਚੁਈ ਦਾ ਪੂਰਾ।
ਇੱਧਰ ਦੇਖੋ ਜੀ।
ਠੀਕ ਆ ਜੀ। ਆਹ ਵੇਖੋ ਜੀ, ਵਰਾ ਵਰੂ ਵੇਖੋ ਤੁਸੀਂ ਥਣਾਂ ਦਾ, ਅਗਲਿਆਂ ਦਾ ਵੇਖੋ, ਆਹ ਵੇਖੋ ਜੀ। ਹੈਂ
ਆ ਭਾਜੀ ਇੱਧਰ ਥੋੜਾ ਘੱਟ ਜੋ ਆੜਾ ਜੀ, ਅੱਧਾ ਥਾਣੇ ਆ।
ਇਹ ਕਿਹੜਾ ਜੀ? ਇਹ ਅੱਧਾ ਅਗਲਾ ਜੀ, ਥੋੜਾ ਕਰੜਾ ਵਗਦਾ ਜਾਂ ਥੋੜਾ?
ਹਾਂਜੀ। ਨਾ ਨਾ, ਕੱਢਣਾ ਨਹੀਂਗਾ
ਹਾਂਜੀ ਹਾਂਜੀ,
ਹੈ, ਚੋਣ ਪੋਲਾ ਹੀ ਆ।
ਅੱਛਾ,
ਹਾਂਜੀ, ਇਹ ਪਸਮਾਨ ਛੁੱਟਿਆ, ਅੱਧਾ ਥਾਣਾ ਏ ਸੱਤ।
ਇਹ ਅੱਧਾ ਠੀਕ ਆ।
ਹਾਂਜੀ, ਅੱਧਾ ਦੁੱਧ ਆਉਂਦਾ ਏ।
ਜੇ ਆਪਾਂ ਦੋ ਮੰਨ ਲਈਏ ਅਗਲੇ ਤੋਂ, ਇਹਦੇ 'ਚ ਪਾਈਆ ਮਤਲਬ ਕਿ ਅੱਧਾ ਕਿਲੋ ਦੁੱਧ ਹੋਵੇਗਾ,
ਨਹੀਂ ਨਹੀਂ, ਕਿਲੋ ਨਾਲੋਂ ਦੁੱਧ ਜ਼ਿਆਦਾ ਹੋਊਗਾ।
ਕਿਲੋ ਨਾਲੋਂ ਜ਼ਿਆਦਾ ਦੁੱਧ ਆ।
ਹਾਂਜੀ ਹਾਂਜੀ
ਠੀਕ ਆ। ਤੇ ਵਹਿੜ ਜਿਹੜੀ ਆ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ, ਬਹਿਣੀ ਵਾਲਾ ਅਗਲਾ ਥਣ ਤੁਸੀਂ ਨੋਟ ਕਰ ਲਿਓ। ਅਗਲੇ ਦੇ ਜੇਕਰ ਆਪਾਂ ਅਗਲੇ ਨਾਲ ਅਗਲਾ ਚੋਣਾ ਹੋਵੇ ਤੇ ਅੱਧਾ ਦੁੱਧ ਆ।
ਹਾਂਜੀ।
ਠੀਕ ਆ, ਅੱਧਾ ਦੁੱਧ ਘੱਟ ਆ।
ਸੀਲ ਸਾਊ ਵੇਖੋ ਕਿੱਡੀ ਪੂਰੀ
ਠੀਕ ਆ, ਸੀਲ ਸਲੱਗ ਬਾਈ ਇਹਦਾ ਪੂਰੀ ਆ।
ਬੱਗੇ ਬੱਗੇ ਮਰਜ਼ੀ
ਤੇ ਆਹ ਵੇਖੋ ਜੀ ਉਲਟ ਬਹਿਣੀ ਵਾਲੇ ਪਾਸੇ ਤੁਸੀਂ। ਠੀਕ ਆ ਜੀ, ਦੋ ਪਾਰਟਾਂ ਦੇ ਵਿੱਚ ਜਿਹੜਾ ਦੋ ਪਾਰਟ ਦੇ ਵਿੱਚ ਹਵਾਨਾ ਡਿਵਾਈਡ ਬਿਲਕੁਲ ਨਜ਼ਰ ਆ ਰਿਹਾ।
ਵੇਖੋ।
ਠੀਕ ਆ ਜੀ। ਤੇ ਵਹਿੜ ਦੀ ਜਿਹੜੀ ਫੇਸ ਦੀ ਕੁਆਲਿਟੀ ਆ, ਆਹ ਵੇਖੋ ਚੈੱਕ ਕਰੋ।
ਆਹ ਫੇਸ ਦੀ ਕੁਆਲਿਟੀ ਜੇ। ਮਗਰ ਬੱਚਾ ਹੈਪੀ ਬਾਈ ਕੀ ਆ?
ਬੱਚਾ ਭਾਜੀ ਆਵੇ, ਮਹੀਨਾ ਹੈਗਾ ਜਾਨੂੰ ਸੂਈ ਨੂੰ।
ਬੱਚ ਇੱਕ ਮਹੀਨੇ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ, ਤੇ ਬੱਚਾ ਜਿਹੜਾ ਨੀਚੇ,
ਜੀ ਜਾਂ ਕਹਿੰਦੇ ਚੰਗਾ ਭਰਾ ਦੇ ਬੱਚਾ ਦਿੱਤਾ, ਉਹਦੇ ਬੱਚੀ ਦੇਊਗੀ।
ਠੀਕ, ਨੀਚੇ ਬੱਚਾ ਹੈਗਾ, ਜ਼ਰੂਰ ਤੁਸੀਂ ਨੋਟ ਕਰ ਲਿਓ।
ਹਾਂਜੀ
ਤੇ ਵੈੜ ਹੁਣ ਕਿੰਨਾ ਚਵਾ ਰਹੀ ਹੈ ਬਾਈ ਦੋ ਡੰਗ?
ਵੀਰ ਜੀ, ਪਰਸੋਂ ਦੀ ਵੱਛੀ ਆਈ ਆਪਣੇ ਤੋਂ ਵੈੜ, ਤੇ ਉਸ ਦਿਨ ਦੁੱਧ ਪੰਦਰਾਂ ਸੋਲਾਂ ਕਿਲੋ, ਹੁਣ ਤੇਰਾਂ ਕਿਲੋ ਦੁੱਧ ਥੱਲੇ ਬਣਾ ਦਿਆਂਗੇ।
ਹਾਂ
ਜੀ ਜਾਣੀ ਆਪਣੇ ਘਰੇ ਲਾਇਆ, ਦੋਵੇਂ ਵੈੜਾਂ ਲਈਆਂ ਆਪਾਂ ਤੇ ਜੀ ਜਾਣੀ ਲਾਇਆ ਦੁੱਧ ਇਸ ਟਾਈਮ ਹੁਣ ਇਹਦੇ ਕੋਲ ਤੇਰਾਂ ਕਿਲੋ ਬਣਾ ਦਿਆਂਗੇ ਆਪਾਂ।
ਹਾਂਜੀ, ਤੇਰਾਂ ਕਿਲੋ ਜੀ।
ਹਾਂਜੀ,
ਲਓ ਵੀ ਦੋਸਤੋ, ਤੇਰਾਂ ਕਿਲੋ ਦੀ ਮਿਹਨਤੀ ਤੁਸੀਂ ਘਰ ਵਿਜ਼ਿਟ ਕਰਕੇ ਚੁਆਈ ਕਰਕੇ ਤਸੱਲੀ ਨਾਲ ਕਰ ਲਿਓ। ਠੀਕ ਆ ਜੀ। ਥਣ ਥੁਣ ਦੀ ਕੁਆਲਿਟੀ ਇੱਕ ਵਾਰੀ ਵੇਖ ਕੇ ਚੈੱਕ ਕਰੋ। ਠੀਕ ਆ, ਥਣ ਥੁਣ ਬਿਲਕੁਲ ਮੁੱਠੀ ਜਾਣ ਵਾਲਾ ਥਣ ਆ। ਆਹ ਦੇਖੋ ਜੀ। ਤੇ ਵੀਰ ਨੇ ਜਿਹੜੀ ਗੱਲ ਦੱਸਤੀ ਹੈ ਵੀ ਪਰਲਾ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਆ, ਠੀਕ ਆ ਜੀ, ਤੇ ਅਗਲੇ ਨਾਲ ਅਗਲਾ ਚੋਲਿਓ ਜੇ, ਤੇ ਦੁੱਧ ਜਿਹੜਾ ਬਿਲਕੁਲ ਉਲਟ ਬਹਿਣੀ ਵਾਲੇ ਤੇ ਅਗਲੇ ਥਣ ਨਾਲੋਂ ਕੰਪੇਅਰ ਕਰੀਏ ਤੇ ਉਧਰਲੇ ਜੇ ਅੱਧੀਆਂ ਧਾਰਾਂ ਨੇ।
ਦੱਸਾਂਗੇ ਭਾਜੀ ਸੱਚਾਈ।
ਠੀਕ ਆ ਜੀ। ਤੇ ਬਾਕੀ ਤੇਰਾਂ ਲੀਟਰ ਦੀ ਜਿਹੜੀ ਹੈ ਚੁਆਈ ਹੈ ਤੁਸੀਂ ਇਸ ਬੈੜ ਥੱਲਿਓਂ ਕਰ ਸਕਦੇ ਹੋ। ਮੁੱਲ ਵੀਰ ਕਿੰਨਾ?
ਮੁੱਲ ਭਾਜੀ ਜੇ ਇਹਦੇ ਥਾਣ ਵੱਛੀ ਦਾ ਹੁੰਦਾ ਪੂਰਾ ਫਿਰ ਤੇ ਪੰਤਾਲੀ ਹਜ਼ਾਰ ਦੀ, ਹੁਣ ਪੈਂਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਤੇਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਹਾਂ, ਬਾਕੀ ਜੇ ਥਣ ਪੂਰਾ ਹੁੰਦਾ ਫਿਰ ਵੈੜ ਹੈਗੀ ਸੀਗੀ, ਚਾਲੀਓਂ ਬਾਹਰ ਸੀਗੀ।
ਹਾਂਜੀ, ਫੇਰ ਪੰਤਾਲੀ ਹਜ਼ਾਰ ਦੀ ਵੈੜ ਹੈਗੀ ਸੀ, ਹੁਣ ਆਪਾਂ ਤੇਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ,
ਮੁੱਲ ਪੈਂਤੀ ਹਜ਼ਾਰ, ਤੇਤੀ ਚੋਂ ਹਜ਼ਾਰ ਛੱਡ ਦਿਆਂਗੇ।
ਠੀਕ ਆ। ਤੇਤੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਹਜ਼ਾਰ ਬਾਈ ਦਾ ਛੱਡ ਦਾਂਗੇ।
ਮੈਂ ਕਹਿੰਦਾ ਸੀਲ ਸਾਊ ਜਿਹੜੇ ਕੋਲ ਜਿਹਦੇ ਦੀ ਮਰਜ਼ੀ ਵੇਚ ਲਓ।
ਸੀਲ ਸੌ ਪੂਰੀ ਆ, ਜਿਹੜੇ ਬੰਨੇ ਮਰਜ਼ੀ ਬਹਿ ਜਾਓ, ਜਵਾਕ ਬਹਿ ਜੇ, ਕੋਈ ਭੈਣ ਚਵਾਈ ਕਰ ਲਈ। ਠੀਕ ਆ ਜੀ।
ਹਾਂਜੀ,
ਰੱਸੀ ਕਿਸੇ ਤਰ੍ਹਾਂ ਦੇ ਕੋਈ ਨਿਆਣਾ ਪਾਉਣ ਦੀ ਵੈਸੇ ਲੋੜ ਨਹੀਂ ਪੈਂਦੀ, ਐਦਾਂ ਹੀ ਵੀ ਖੋਲ ਕੇ ਦਿਖਾ ਦਿਓ।
ਨਹੀਂ, ਇਦਾਂ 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 ਜੀ, ਬੱਚਾ ਬਣਾ ਭਾਵੇਂ ਛੱਡੋ, ਇਦਾਂ ਹੀ ਥੱਲੇ ਬੱਚਿਆਂ ਨੂੰ ਬਾਟੇ ਹੀ ਪਾ ਦੇ, ਇਦਾਂ ਹੀ ਛੋੜੋ, ਏਡੀਆਂ ਸੀਲ ਸਾਊਗਾ।
ਬਿਲਕੁਲ ਜੀ, ਠੀਕ ਹੈ ਜੀ। ਤੋਰੀਏ ਵੀਰ। ਹਾਂ,
ਹੌਲੀ ਹੌਲੀ ਹੌਲੀ
ਆ ਕਰੋ ਚੈੱਕ ਜੀ। ਠੀਕ ਆ ਜੀ, ਮੋੜ ਦਿਓ।
ਆ ਭਾਈ, ਇਦਾਂ ਹੀ ਕਰੀ ਜਾਂਦੀਆਂ ਵੇ।
ਹਾਂ,
ਇੱਧਰ ਰੱਖੋ, ਇਹ ਨਹੀਂ ਵੀ ਸੀਲ ਸਾਊ ਨਹੀਂ ਆ। ਦੇਖੋ ਜਿੱਦਾਂ ਮਰਜ਼ੀ
ਲਓ ਵੀ ਦੋਸਤੋ, ਠੀਕ ਆ, ਕਰੋ ਚੈੱਕ। ਤੇ ਬਾਕੀ ਜਿਹੜੀ ਇੱਕ ਗੱਲ ਜ਼ਰੂਰ ਵੀਰ ਨੇ ਨੋਟ ਨੋਟ ਕਰਾਈ ਆ, ਤੁਸੀਂ ਜ਼ਰੂਰ ਗੌਰ ਕਰ ਲਿਓ। ਠੀਕ ਹੈ ਜੀ। ਉਹ ਧਿਆਨ ਦੇ ਵਿੱਚ ਰੱਖ ਕੇ ਵੈੜ ਬੇਸ਼ੱਕ ਤੁਸੀਂ ਲੈ ਕੇ ਜਾ ਸਕਦੇ ਜੀ। ਠੀਕ ਆ। ਤੇ ਵੈੜ ਜਿਹੜੀ ਮੁੱਲ ਆ ਦੋਸਤੋ ਤਕਰੀਬਨ ਤੇਤੀ ਹਜ਼ਾਰ ਦੇ ਵਿੱਚੋਂ ਮਾਨਤਾ ਨਹੀਂ ਜੀ, ਬੱਤੀ ਦੀ ਲਾਸਟ,
ਯਾਰ ਛੱਡ ਦਾਂਗੇ ਭਾਜੀ, ਕੋਈ ਵੀ ਮੁੜ ਕੇ ਲਗਾ ਬੈਠਾ ਅਠਾਈ ਲੈ ਲਾ, ਤੀਹ ਲੈ ਲਾ।
ਬੱਤੀ ਲਾਸਟ ਲੈ ਦੇ ਹਨਾ।
ਹਾਂਜੀ, ਚੋ ਬਾਕੀ ਕੋਨੀ ਮਾਕੇ ਦੇ ਵੀਰ ਦਾ ਮਾਨਤਨ ਕਰਾਂਗੇ, ਛੋਟ ਛੱਪਾ ਕਰ ਦਿਆਂਗੇ।
ਠੀਕ ਆ। ਤੇ ਹੈਪੀ ਬਾਈ ਦੂਜੇ ਨੰਬਰ ਤੇ ਕਾਲੀ ਵੈੜ ਆ ਗਈ ਆ, ਜਾਤ ਪਾਤ ਵਿੱਚ ਵੀ ਚੰਗੀ ਹੈ ਨਾ ਜੀ।
ਹਾਂਜੀ ਹਾਂਜੀ, ਇਹ ਵੀ ਸੀਲ ਸਾਊ ਹੈ ਜੀ।
ਠੀਕ ਆ ਜੀ, ਸੀਲ ਸਾਊ ਪੂਰੀ ਆ।
ਹਾਂਜੀ,
ਹਵਾਨਾ ਜਿਹੜਾ ਦੋਸਤੋ ਵੇਖੋ ਤੁਸੀਂ, ਸੋਹਣਾ ਹਵਾਨੇ ਦੀ ਦਿੱਖ ਹੈਗੀ ਆ ਤਕਰੀਬਨ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਭਾਜੀ ਦਸ ਦਿਨ ਹੋ ਗਏ ਸੂਈ ਨੂੰ, ਉਹ ਵੱਛਾ ਜੇ ਮਗਰ ਇਹਦੇ।
ਬੱਚਾ ਮਗਰ ਦਿਖਾਵਾਂਗੇ ਜੀ।
ਹਾਂਜੀ, ਦੂਜਾ ਸੂਆ ਜੀ।
ਤੇ ਸੂਆ ਦੂਜਾ, ਠੀਕ ਆ।
ਦੂਜਾ ਸੂਆ ਜਿਹੜਾ ਵਹਿੜ ਹੈ ਦੋਸਤੋ ਸੂਈ ਆ। ਵਹਿੜ ਦਾ ਬਿਲਕੁਲ ਜਿਹੜੀ ਬਣਾਵਟ ਹੈਗੀ ਆ ਥਣਾਂ ਦੀ, ਹਵਾਨੇ ਦੀ, ਤੁਸੀਂ ਵੇਖ ਕੇ ਚੈੱਕ ਕਰ ਲਓ। ਠੀਕ ਆ ਜੀ, ਆਹ ਥਣ ਵੇਖ ਲਓ, ਐਦਾਂ ਦਾ ਥਣ ਲੱਗਾ ਹੈਗਾ ਜੀ ਇਸ ਵਹਿੜ ਨੂੰ। ਠੀਕ ਆ, ਬਿਲਕੁਲ ਮੁੱਠੀ ਵਾਲਾ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂ, ਚਵਾ ਚੰਗਾ। ਤੇ ਚਵਾਈ ਦੇ ਵਿੱਚ ਵੀਰ ਕਿਵੇਂ ਪਾਸ ਹੈ? ਬਿਲਕੁਲ
ਮੈਂ ਕਹਿੰਦਾ ਇੱਕ ਨੰਬਰ ਦੀ, ਕੋਈ ਭੂਰ ਛੁੱਟਿਆ ਨਹੀਂ, ਕੋਈ ਥਣ ਵੱਧ ਘੱਟ ਨਹੀਂ ਜੀ।
ਬਿਲਕੁਲ ਬਰਾਬਰ ਅਗਲੇ ਮਗਰਲੇ ਹਨਾ।
ਹਾਂਜੀ ਹਾਂਜੀ
ਤੇ ਇਹਦਾ ਮੁੱਲ ਵੀਰੇ ਕਿੰਨਾ ਫਿਰ?
ਭਾਜੀ ਮੁੱਲ ਕਰਨ ਨੂੰ ਪਤਾ ਪਚਵੰਜਾ ਕਰੀਏ, ਪੰਜਾਹ ਕਰੀਏ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ, ਤਰਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਹੂੰ ਪੰਤਾਲੀ ਹਜ਼ਾਰ ਦੇ ਵਿੱਚੋਂ। ਠੀਕ ਆ, ਤਰਤਾਲੀ ਹਜ਼ਾਰ ਦੀ ਜਿਹੜੀ ਵਹਿੜ ਆ ਦੋਸਤੋ ਲੈ ਦੇ ਵੀਰਾਂ ਦਾ ਵੀ ਕਰ ਲਾਂਗੇ। ਠੀਕ ਆ ਜੀ, ਮੁੱਲ ਪੰਤਾਲੀ ਭਾਵੇਂ ਕਰਾ ਲਓ। ਠੀਕ ਆ, ਆਹ ਦੇਖੋ ਜੀ। ਠੀਕ ਆ ਜੀ, ਆਹ ਥਣ ਹਵਾਨਾ ਜੀ, ਇਹ ਵੀ ਕੱਢੀਏ ਪਰ ਦਿਖਾਈਏ ਵੀਰ।
ਇਹਦੇ ਕੋਲ ਹੀ ਭਾਜੀ ਪੰਦਰਾਂ ਕਿਲੋ ਦੁੱਧ ਦੀ ਉਹ ਥੱਲੇ ਦੁੱਧ ਇਹਦੇ ਕੋਲ ਹੀ ਸਤਾਰਾਂ ਅਠਾਰਾਂ ਕਿਲੋ ਸੀ।
ਠੀਕ ਆ ਜੀ,
ਹਾਂਜੀ, ਇਹਨਾਂ ਦਾ ਜੀ ਵੀ ਲਿਆ ਆਪਣੇ ਘਰੇ ਆਣ ਕੇ ਕਾਵੇ ਇਦਾਂ ਕਰਦੀਆਂ ਜੀ, ਘਰੋਂ ਲਈਆਂ ਉਹਨਾਂ ਦੀ ਜਿਹੜੀ ਭਾਜੀ
ਠੀਕ ਆ ਜੀ, ਬਿਲਕੁਲ। ਬੱਚਾ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਬੱਚਾ ਬੱਚਾ ਨੀਚੇ। ਠੀਕ ਹੈ, ਠੀਕ ਆ ਜੀ, ਕੱਦ ਕਾਠੀ ਉੱਚਾ ਹੈ। ਠੀਕ ਆ ਦੋਸਤੋ, ਬਿਲਕੁਲ ਧਿਆਨ ਦੇ ਵਿੱਚ ਰੱਖਿਓ, ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਹਵਾਨਾ ਵੀ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਹਵਾਨੇ ਦਾ ਬਨਾਥਨਾ ਜਿਹੜਾ ਹੈਗਾ ਪੱਧਰ ਲੇਵਾ, ਤੇ ਥਣ ਥੁਣ ਵੀ ਚੰਗਾ ਲੱਗਾ ਹੈਗਾ। ਮੋੜ ਲਈਏ ਭਰਾ,
ਭਾਈ ਅਠਾਰਾਂ ਕਿਲੋ ਦੁੱਧ ਇਹਨੇ ਦੇ ਜਾਣੀ ਤੇਰੇ ਆਪਣੇ ਤੋਂ, ਪਰਸੋਂ ਦੇ ਆਈਆਂ ਦੋਵੇਂ ਵੈੜਾਂ।
ਰੋਕਿਓ ਬਾਈ ਜੀ, ਤੋਰ ਲਓ ਜੀ। ਲਓ ਵੀ ਦੋਸਤੋ, ਪੰਦਰਾਂ ਪੰਦਰਾਂ ਕਿਲੋ ਵੀਰਾਂ ਦਾ ਵੀ ਚਵਾ ਜਿਹੜਾ ਮਰਜ਼ੀ ਵੀਰ ਕਰ ਲੇ। ਠੀਕ ਹੈ, ਤੇ ਦੁੱਧ ਵੱਧ ਸੀਗਾ, ਬਾਕੀ ਚਲੋ ਕੋਈ ਪਸ਼ੂ ਜਦੋਂ ਆਉਂਦਾ ਨਵੇਂ ਟਿਕਾਣੇ ਤੇ ਤੇ ਜੀ ਜਿਹਾ ਨਹੀਂ ਲਾਉਂਦਾ, ਕੋਈ ਦੋ ਚੌਂ ਦਿਨਾਂ ਬਾਅਦ ਜਿਹੜੀ ਸੈਟਿੰਗ ਆ ਹੋ ਜਾਂਦੀ ਹੈ।
ਵੀਹ ਕਿਲੋ ਦੁੱਧ ਭਾਜੀ ਚਵਾਊਗੀ ਵੈੜ, ਵੀਹ ਕਿਲੋ, ਉਹ ਪੰਦਰਾਂ ਸੋਲਾਂ ਕਿਲੋ ਫੇਰ ਜਾਊਗੀ।
ਠੀਕ ਆ, ਆ ਨਹੀਂ ਹਵਾਨਾ ਵੀ ਦੱਸਤਾ ਵੀਰੇ। ਠੀਕ ਆ ਜੀ,
ਮੌਕੇ ਦਾ ਆਪਣੇ ਘਰੇ ਇੰਨਾ ਦੁੱਧ ਤਿਆਰ, ਦੁੱਧ ਸਤਾਰਾਂ ਅਠਾਰਾਂ ਕਿਲੋ ਹੀ।
ਤੇ ਚਵਾਈ ਬਿਲਕੁਲ ਪੋਲੀ ਹੈ ਜੀ।
ਮੈਂ ਕਹਿਣਾ ਚੋਣ ਪੋਲੀ ਜੀ।
ਬੱਚਾ ਜਿਹੜਾ ਬੱਚਾ ਆਪਾਂ ਦਿਖਾ ਦਿੰਦੇ ਆ ਜੀ, ਆਹ ਬੱਚਾ ਦੇਖ ਲਓ ਜੀ।
ਅੱਛਾ ਦਸ ਕਿਲੋ ਹੋ ਗਏ ਤੁਸੀਂ।
ਠੀਕ ਆ, ਬੱਚਾ ਜਿਹੜਾ ਨੀਚੇ ਆ, ਆਹ ਬੱਚਾ ਸੈਕਿੰਡ ਦੂਜੇ ਨੰਬਰ ਵਾਲੀ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ। ਠੀਕ ਆ ਜੀ, ਆ ਜਾਓ ਜੀ। ਤੇ ਇਹਦਾ ਫਿਰ ਕਿੰਨਾ ਲਿਆ ਤੇ ਦੱਸਿਆ ਸੀ ਲਾਸਟ?
ਇਹਦਾ ਭਾਜੀ ਮੈਂ ਮੁੱਲ ਪੰਜਾਹ ਪਚਵੰਜਾ, ਮੈਂ ਤਰਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਤਰਤਾਲੀ ਦੀ।
ਹਾਂਜੀ, ਕੋਈ ਤੋਂ ਛੋਟ ਛਾੜ ਕੋਈ ਨਹੀਂ ਕਰ ਦਿਆਂਗੇ।
ਤਸੱਲੀ ਦੋ ਟਾਈਮ ਚਾਰ ਟਾਈਮ ਕੋਈ ਕਰ ਲੇ ਹਨਾ।
ਮੈਂ ਕਹਿੰਦਾ ਭਾਵੇਂ ਤਿੰਨ ਦਿਨ ਕਰੀ ਜਾਵੇ ਜੀ।
ਠੀਕ ਆ ਜੀ, ਠੀਕ ਆ। ਇਸ ਤੋਂ ਬਾਅਦ ਬਾਈ ਹੈਪੀ, ਇਹ ਇਹ ਵੀਰ ਤੋਕੜ ਗੱਭਣ ਹੈ ਜੀ।
ਹਾਂਜੀ, ਇਹ ਤੋਕੜ ਗੱਭਣ ਆ ਜੀ।
ਠੀਕ ਆ, ਇਹ ਵੈੜ ਜਿਹੜੀ ਦੋਸਤੋ ਤੋਕੜ ਆ ਤੇ ਨਾਲ ਗੱਭ ਵੀ ਹੈਗੀ ਆ, ਗੱਭਣ ਆ। ਸਮਾਂ ਬਾਈ ਕਿੰਨੇ ਦੀ ਅੱਗੇ ਗੱਭਣ ਚੈੱਕ ਪਾਸ?
ਇਹ ਭਾਜੀ ਚੌ ਮਹੀਨਿਆਂ ਦੀ ਚੈੱਕ ਪਾਸ ਆ, ਆਪਾਂ ਚੈੱਕ ਕਰਵਾਈ ਆ, ਉਹਦਾ ਕੋਈ ਵੀ ਡਾਕਟਰ ਲੈ ਆਵੇ, ਚੈੱਕ ਕਰਵਾ ਕੇ ਲੈ ਜਾਏ।
ਠੀਕ ਆ ਵੀਰ।
ਹਾਂਜੀ,
ਲਓ ਵੀ ਦੋਸਤੋ, ਚੈੱਕ ਤੁਸੀਂ ਆਪਣੀ ਜਿਹੜੀ ਆ ਕੋਈ ਡਾਕਟਰ ਲੈ ਕੇ ਤੁਸੀਂ ਆ ਸਕਦੇ ਹੋ, ਲੋਕਲੋਂ ਵੀ ਕੋਈ ਡਾਕਟਰ ਤੁਸੀਂ ਜਿਹੜਾ ਲੈ ਸਕਦੇ ਹੋ। ਠੀਕ ਆ, ਤਸੱਲੀ ਤੁਸੀਂ ਆਪ ਕਰਨੀ ਹੈਗੀ ਆ, ਚੈੱਕ ਪਾਸ
ਇਹਦੇ ਵੀ ਭਾਜੀ ਆਪਾਂ ਦੱਸ ਦਈਏ ਮਗਰਲਾ ਥਾਂ 'ਚ ਇੱਕ ਧਾਰ ਧਾਰਾ ਸਖਤ ਆਉਂਦੀਆਂ ਜੋ ਹੈ ਪੂਰਾ ਵਾ, ਦੋ ਚਾਰ ਵੱਧ ਹੀ ਹੋਣਗੀਆਂ ਮਗਰਲੇ ਪੈਣੀਆਂ ਤੋਂ ਦੂਜੇ 'ਚ ਧਾਰਾਂ ਥਾਂ ਟੈਟ ਆਉਂਦਾ ਵਾ, ਨੱਪ ਨੂੰ ਪਾ ਗਈ ਉਹਦੇ ਪੱਕੇ ਥਾਂ ਦੇ।
ਮਗਰ। ਹਾਂ ਅੱਛਾ, ਠੀਕ ਹੈ ਜੀ, ਬਹਿਣੀ ਵਾਲੇ ਪਾਸਾ ਮਗਰਲਾ ਥਣ ਜੀ।
ਹਾਂਜੀ।
ਤੇ ਕਿੰਨੀ ਕੁ ਧਾਰ ਆਉਂਦੀ ਹੈ ਜੀ ਇਹਦੀ?
ਧਾਰ ਵੀ ਦੁੱਧ ਪੂਰਾ ਆਉਂਦਾ ਵਾ, ਥੋੜੀ ਬਰੀਕ ਆਉਂਦੀ ਧਾਰ।
ਬਰੀਕ ਆ ਬਰੀਕ
ਬਰੀਕ ਆਉਂਦੀ ਆ, ਥੋੜਾ ਕਰੜਾ ਫਿਰ ਚੱਲਦਾ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਉਹਨਾਂ ਨੱਪ ਨੂੰ ਪਾ ਕੇ ਲੀਟਰ ਦੁੱਧ।
ਤੇ ਸੂਆ ਹੁਣ ਕਿੰਨਵਾਂ ਚੱਲਣ ਡਈ ਹੈ ਜੀ?
ਇਹ ਭਾਈ ਦੂਜੇ ਸੂਏ ਗਾੜੀ ਸੂਣਾ, ਪਹਿਲੇ ਸੂਈ ਜੋ।
ਅੱਗੇ ਦੂਜੇ ਸੂਬੇ ਲਈ ਬਣੀ ਆ, ਚੌਂ ਮਹੀਨੇ ਚੈੱਕ ਪਾਸ ਆ।
ਹਾਂਜੀ, ਚੌ ਮਹੀਨੇ ਚਾਰ ਪੰਜ ਪੰਜ ਕਿਲੋ ਦੁੱਧ ਹੈ ਜੀ।
ਦਿਖਾਈਏ ਵੀਰੇ ਵੀ, ਕੱਢੀਏ ਬਾਹਰ ਇੱਧਰ ਨੂੰ। ਤੇ ਪੰਜ ਕਿਲੋ ਹੈਗਾ ਦੁੱਧ ਹੁਣ, ਦੋਵੇਂ ਟਾਈਮ ਮਿਲਦੀ ਪਈ ਹੈ ਨਾ?
ਹਾਂਜੀ, ਪੰਜ ਕਿਲੋ ਦੁੱਧ ਪੱਕਾ ਜੀ, ਦੋਵੇਂ ਟਾਈਮ ਜੀ।
ਓਕੇ। ਲਓ ਵੀ ਦੋਸਤੋ, ਜਿਹੜੀ ਬਿਲਕੁਲ ਨਾਰਮਲ ਆ ਭਾਅ ਪੜਤੇ ਵਾਲੀ ਜਿਹੜੀ ਵਹਿੜ ਹੁੰਦੀ ਹੈ ਤਕਰੀਬਨ, ਤੇ ਉਹ ਵੀ ਬਿਲਕੁਲ ਜੈਨੂਅਨ ਜਿਹਾ ਰੇਟ ਹੋਵੇਗਾ। ਤੇ ਜੇਕਰ ਤੁਸੀਂ ਅੱਗੇ ਪੰਜ ਕੁ ਕਿਲੋ ਦੁੱਧ ਹਨਾ ਵੀ ਚਾਹ ਪਾਣੀ ਵਾਸਤੇ ਆ, ਬਾਕੀ ਅੱਗੇ ਚਾਰ ਮਹੀਨੇ ਦੀ ਜਿਹੜੀ ਆ ਗੱਭਣ ਚੈੱਕ ਪਾਸ ਆ, ਠੀਕ ਆ। ਤੇ ਬੇਸ਼ੱਕ ਤੁਸੀਂ ਵਹਿੜ ਇਹ ਵੀ ਖਰੀਦ ਸਕਦੇ ਜੇ। ਬਾਕੀ ਕਿਸੇ ਕਿਸਾਨ ਵੀਰ ਨੇ ਵੀ ਜਿਹੜਾ ਦੋਸਤੋ ਆਪਣਾ ਬਜਟ ਵੇਖਣਾ ਹੁੰਦਾ, ਕੋਈ ਵੀਰ ਥੋੜ੍ਹੇ ਪੈਸੇ ਲਾ ਕੇ ਹਨਾ ਵੀ ਓਨਾ ਕੁ ਪਸ਼ੂ ਵਾਲਾ ਦੁੱਧ ਭਾਲ ਕੇ ਰਾਜੀ ਆ, ਕਿਸੇ ਨੇ ਵੱਧ ਪੈਸੇ ਲਾਉਣੇ ਹੁੰਦੇ ਆ। ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ ਵੀਡੀਓ ਦੇ ਵਿੱਚ ਦੋਸਤੋ, ਪਸ਼ੂ ਐਨੀਮਲ ਤੁਹਾਨੂੰ ਦਿਖਾਉਂਦੇ ਰਹਿੰਦੇ ਆਪਾਂ। ਤੇ ਮੁੱਲ ਵੀਰ ਕੀ ਆ
ਮੁੱਲ ਵੀਰ ਜੀ ਤੁਸੀਂ ਕਰਦੇ ਹੋ ਤੇ ਛੋਟੇ ਛੋਟੇ ਮੁੱਲ ਆਪਾਂ ਕਰਨੇ ਆ।
ਦੱਸੋ ਫਿਰ ਵੀਰ ਜੀ, ਛੱਡੋ।
ਕੋਈ ਪੰਦਰਾਂ ਨਹੀਂ ਕਰਨਾ, ਕੋਈ ਚੌਦਾਂ ਨਹੀਂ ਕਰਨਾ, ਬਾਰਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਾਰਾਂ ਹਜ਼ਾਰ ਦੀ।
ਬਾਰਾਂ ਹਜ਼ਾਰ ਦੀ, ਚੌ ਮਹੀਨੇ ਦੀ ਗੱਭਣ, ਚੈੱਕ ਪਾਸ ਦਾ ਡਾਕਟਰ ਕੋਈ ਆ ਕੇ ਤਸੱਲੀ ਕਰੇ ਜੀ।
ਅੱਛਾ, ਤੇ ਬਾਕੀ ਓਵਰਆਲ ਚਾਰੇ ਥਣ ਠੀਕ ਆ, ਬਾਕੀ ਬਹਿਣੀ ਵਾਲਾ ਮਗਰਲਾ ਜਿਹੜਾ ਨਾ।
ਹਾਂਜੀ। ਬਹਿਣੀ ਵਾਲਾ ਦੂਜਾ ਜਿਹੜਾ ਜੀ ਇੱਧਰਲੀ ਸਾਈਡ ਦਾ।
ਅੱਛਾ, ਠੀਕ ਆ ਠੀਕ ਆ ਠੀਕ ਆ
ਹਾਂਜੀ। ਥੋੜੀ ਧਾਰ ਟੈਟ ਆਉਂਦੀ ਆ, ਬਾਕੀ ਚੋਣ ਕੋਈ ਲੱਤ ਛੱਡਣੀ, ਕੋਈ ਕੋਹ ਨਹੀਂ, ਪਹਾੜਾ ਪਾ ਕੇ ਵੰਗਾ ਪਾ ਕੇ ਬਹਿ ਜੇ ਥੱਲੇ ਜੀ।
ਠੀਕ ਆ ਵੀਰ, ਠੀਕ ਆ, ਜ਼ਰੂਰ। ਇਸ ਤੋਂ ਬਾਅਦ ਇੱਕ ਜਿਹੜੀ ਦੋਸਤੋ ਚੌਥੇ ਨੰਬਰ ਵਾਲੀ ਵਹਿੜ ਆ, ਠੀਕ ਆ ਠੀਕ ਆ, ਕੱਦ ਕਾਠੀ ਬਿਲਕੁਲ ਜਿਹੜਾ ਮੀਡੀਅਮ ਕੱਦ ਕਾਠ ਆ ਤੇ ਵਹਿੜੀ ਚੰਗੀ ਆ। ਇਹ ਬਾਈ ਸੂਣੀ ਆ ਜਾਂ ਹਜੇ ਕੀ ਦੀ ਡਿਟੇਲ ਆ?
ਇਹ ਭਾਜੀ ਮਹੀਨਾ ਹੈਗਾ ਟੀਕਾ ਭਰਾਏ ਨੂੰ, ਪੰਜ ਕਿਲੋ ਦੁੱਧ ਜੋ। ਇਹ ਤੇ ਆ ਹੁਣੇ ਤੁਰੀਆਂ ਗਈਆਂ ਜੇ, ਚੁਆਈ ਕਰਕੇ ਲਿਆਏ ਆਪਾਂ ਦੀ।
ਅੱਛਾ, ਪੰਜ ਕਿਲੋ ਦੁੱਧ ਤੇ ਇਹ ਅੱਗੇ ਮਹੀਨੇ ਕੁ ਦੀ ਬਣੀ ਆ,
ਹਾਂਜੀ। ਮਹੀਨੇ ਦਾ ਟੀਕਾ ਭਰਾਇਆ ਜੀ ਉਹਨਾਂ ਨੇ।
ਮਹੀਨੇ ਦਾ ਟੀਕਾ ਭਰਾਇਆ ਤੇ ਪੰਜ ਕਿਲੋ
ਹਾਂਜੀ। ਆਪਾਂ ਖਾਲੀ ਕਰਕੇ ਭਰ ਦੇਣੀ, ਕੋਈ ਵੀ ਇਹ ਨਾ ਵੀਰ ਕਵੇ ਤੂੰ ਗਰੰਟੀ ਦੀ, ਖਾਲੀ ਕਰਕੇ ਆਪਾਂ ਦੇਣੀ ਆ ਜੀ।
ਬਿਲਕੁਲ ਆ ਮਹੀਨੇ ਦਾ ਵੀਰ ਫਿਰ ਕਿਹੜਾ ਕੋਈ ਚੈੱਕ ਹੋ ਸਕਦਾ ਪਸ਼ੂ।
ਹਾਂਜੀ ਹਾਂਜੀ, ਕੋਈ ਚੈੱਕ ਪਾਸ ਨਹੀਂ ਹੋਣੀ ਜੀ।
ਤੇ ਬੇਸ਼ੱਕ ਜਿਹੜਾ ਦੋਸਤੋ ਤੁਸੀਂ ਬੇਸ਼ੱਕ ਖਾਲੀ ਮੰਨ ਕੇ ਲੈ ਕੇ ਜਾ ਸਕਦੇ ਹੋ ਦੋਸਤੋ ਤੁਸੀਂ, ਪਰ ਮਹੀਨੇ ਦਾ ਇੱਕ ਜਿਹੜਾ ਟੀਕਾ ਏ ਆਈ ਹੋਈ ਆ,
ਇਹ ਕਿਸਮਤ ਦਾ ਕੇਦੀ ਨਿਕਲ ਆਵੇ ਜੀ।
ਬਾਕੀ ਹੈਗੀ ਸੋਹਣੀ ਬੜੀ।
ਠੀਕ ਆ। ਤੇ ਵਹਿੜੀ ਜਿਹੜੀ ਹੈਗੀ ਆ ਪੂਰੀ ਸਫਾਈ ਦੇ ਵਿੱਚ ਆ, ਥੱਲਿਓਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਮਾੜਾ ਵੀਰ ਹਿਲਾਇਓ ਇਹਨੂੰ। ਆ ਲਓ, ਪੰਜ ਕਿਲੋ ਹੋਣਾ ਦੁੱਧ ਹੈਗਾ ਦੋਵੇਂ ਦੋਵੇਂ ਡੰਗ ਜੀ, ਦੋਵੇਂ ਟਾਈਮ ਦਾ।
ਪੰਜ ਕਿਲੋ ਦੁੱਧ ਪੱਕਾ ਜੀ, ਦੋਵੇਂ ਟਾਈਮ ਜਿੱਦਾਂ ਮਰਜ਼ੀ ਚੋਲੋ ਪਾੜਾ ਪਾ ਕੇ।
ਆ ਕਰੋ ਚੈੱਕ ਭਰਾਵੋ, ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ। ਪੰਜ ਕਿਲੋ ਪੰਜ ਕਿਲੋ ਇਸ ਵੈੜ ਦੇ ਥੱਲੇ ਜਿਹੜਾ ਦੁੱਧ ਹੈਗਾ। ਤੇ ਮੁੱਲ ਵੀ ਬਾਈ ਹੈਪੀ ਦਾ ਦੱਸ ਦੇ ਵੀ ਕਿੰਨਾ ਕੁ ਲੈ ਲੈਣਾ।
ਇਹਦੀ ਕੋਈ ਬਾਰਾਂ ਨਹੀਂ ਕਰਨਾ, ਕੋਈ ਤੇਰਾਂ ਨਹੀਂ ਕਰਨਾ, ਦਸ ਹਜ਼ਾਰ ਦੀ ਦੇ ਦਿਆਂਗੇ, ਦਸ ਹਜ਼ਾਰ ਦੀ ਦੇ ਦਿਆਂਗੇ।
ਇਹ ਦਸ ਹਜ਼ਾਰ ਦੀ ਆ, ਦਸ ਹਜ਼ਾਰ ਦੀ ਆ, ਠੀਕ ਆ। ਅੱਗੋਂ
ਕੋਈ ਜੋੜੀ ਲਊਗਾ ਤੇ ਵੀਹ ਦੀ ਦੇ ਦਿਆਂਗੇ।
ਇਹ ਦੋਨੋਂ ਜਿਹੜੀਆਂ ਤੇ ਹਾਂ ਆ ਤੀਜੇ ਤੇ ਚੌਥੇ ਨੰਬਰ ਵਾਲੀ ਹੈ ਨਾ, ਠੀਕ ਆ ਬਈ ਦੋਸਤੋ,
ਜੋੜੀ ਲਊਗਾ ਉਦਾਂ ਉਹ ਬਾਰਾਂ ਦੀ ਆ, ਜੋੜੀ ਲਊ ਤੇ ਵੀਹ ਹਜ਼ਾਰ ਦੀ ਦੇ ਦਿਆਂਗੇ। ਹਾਂਜੀ।
ਦੋਵੇਂ ਲੱਭੀਆਂ ਨਾਲੇ ਮੈਂ
ਜ਼ਰੂਰ ਤੁਸੀਂ ਨੋਟ ਕਰ ਲਿਓ। ਹਾਂਜੀ, ਹਾਂ, ਇੱਕੋ ਜਿਹੀਆਂ ਕੱਦ ਕਾਠੀ ਵੀ ਇੱਕੋ ਜਿਹਾ, ਕਿਉਂਕਿ ਇਹ ਚੌਥੇ ਨੰਬਰ ਵਾਲੀ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ।
ਦੋਵੇਂ ਇੱਕੋ ਜਿਹੀਆਂ।
ਤੀਜੇ ਤੇ ਚੌਥੇ ਵਾਲੀ ਦਾ ਤੁਸੀਂ ਇਕੱਠੇ ਦਾ ਵੀ ਸੌਦਾ ਮਾਰਦੇ ਹੋ, ਉਹ ਵੀ ਬਾਈ ਨੇ ਦੱਸਤਾ ਵੀ ਤੁਹਾਨੂੰ ਕਿਸ ਮੁੱਲ ਭਾਅ ਦੀ ਜਿਹੜੀ ਚੀਜ਼ ਮਿਲ ਜੂਗੀ। ਤੇ ਪੰਜ ਕੁ ਕਿਲੋ ਦੁੱਧ ਹੈਗਾ ਜੀ ਇਹਦੇ ਥੱਲੇ, ਠੀਕ ਆ।
ਇਹਦੇ ਭਾਈ ਟੋਕਰੀ ਪੱਠੇ ਕੇ ਰੱਜਣ ਵਾਲੀ ਆ।
ਹਾਂ, ਬਿਲਕੁਲ। ਆ ਸੋ ਦੋਸਤੋ, ਹਰ ਇੱਕ ਵੀਰ ਦੀ ਇੱਛਾ ਹੁੰਦੀ ਆ ਕਈ ਨਾ ਕੋਈ ਛੋਟਾ ਪਸ਼ੂ ਵੀਰ ਨੂੰ ਲੱਭਦੇ ਆ, ਤੇ ਵੱਡੀਆਂ ਵਹਿੜਾਂ ਵੀ ਆਪਾਂ ਵੱਡੀਆਂ ਵਹਿੜਾਂ ਵੀ ਕਿਤੇ ਨਾ ਕਿਤੇ ਦਿਖਾਈ ਦੀਆਂ ਜ਼ਿਆਦਾ, ਤੇ ਛੋਟੀ ਵਹਿੜ ਵੀ ਆ ਕਿਸੇ ਨੇ ਭਾਅ ਪੜਤਾ ਉੱਦਾਂ ਦਾ ਜਿਹੜਾ ਦੋਸਤੋ ਹਨਾ ਵੀ ਕੋਈ ਛੋਟੇ ਵੀਰ ਨੇ, ਕੋਈ ਫਾਰਮਰ ਨੇ
ਫੂਲ ਆਉਂਦੇ ਵੀਰ ਜੀ, ਲੋਕਾਂ ਦੇ ਨਿੱਕੀ ਵੈੜ ਵੀ ਲੱਗ ਦੋ, ਕੋਈ ਕਿਸੇ ਨੇ ਮਾਤੜ ਨੇ ਲੈਣੀ ਹੁੰਦੀ ਥੋੜੇ ਦੁੱਧ ਵਾਲੀ।
ਥੋੜੇ ਦੁੱਧ ਵਾਲੀ।
ਹਾਂਜੀ,
ਹਾਂ, ਅੱਛਾ, ਇਹ ਫਿਰ ਲਾਸਟ ਮਤਲਬ ਕਿ ਦਸ ਕੁ ਹਜ਼ਾਰ
ਦਸ ਹਜ਼ਾਰ ਦੀ ਜੋੜੀ ਲਊ ਵੀਹ ਦੀ, ਨਹੀਂ ਛੋੜ ਕੋ ਨਹੀਂ ਆਇਆ ਮਾਨਦਾਨ ਸੌ ਦੋ ਸੌ ਦਾ ਕਰ ਦਿਆਂਗੇ।
ਆ ਜੇ ਦੋਸਤੋ ਤੀਜੇ ਤੇ ਚੌਥੇ ਨੰਬਰ ਵਾਲੀ ਲੈ ਲਓਗੇ ਤੇ ਵੀਹ ਹਜ਼ਾਰ ਦੀ ਜੋੜੀ ਆ, ਵੀਹ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਈਆ ਛੋਟ ਆ ਦੋਵਾਂ ਦੀ, ਠੀਕ ਆ।
ਵੀਹ ਹਜ਼ਾਰ ਚੋਂ ਹੀ ਪੰਜ ਸੌ ਛੋੜ, ਸਾਢੇ ਉੱਨੀ ਦੀਆਂ ਜੇ ਕੋਈ ਜੋੜੀ ਲਊਗਾ ਤੇ।
ਇਸ ਤੋਂ ਬਾਅਦ ਇੱਕ ਹੋਰ ਸਿੰਗਾਂ ਵਾਲੀ ਵਹਿੜ ਆ, ਤੇ ਕੱਚੀ ਹੈ ਬਈ, ਮਹੀਨਾ ਕਾ ਇਹ ਥੋੜ੍ਹੀ ਇੱਕ ਮਹੀਨਾ ਲੈਂਦੀ ਆ।
ਇਹ ਇੱਕ ਮਹੀਨਾ ਭਾਜੀ ਲੈਂਦੀ ਜੋ। ਹਾਂਜੀ, ਇਹਨੇ ਵੀ ਤੀਜੇ ਸੂਆ ਸੂਣਾ ਹੈ, ਤੀਜਾ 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 ਸੂਣਾ ਜੀ, ਆਪਾਂ ਝੂਠ ਨਹੀਂ ਮਾਰਨਾ।
ਤੇ ਕਿੰਨਵਾਂ ਸੂਆ? ਦੂਜਾ ਸੂਆ, ਤੀਜਾ ਸੂਣਾ। ਤੇ ਹੁਣ ਠੀਕ ਬਿਲਕੁਲ, ਬਾਕੀ ਦੁੱਧੋਂ ਡਰਾਈ ਦੋ ਤਿੰਨ ਮਹੀਨੇ ਹੋ ਗਏ ਕੀਤੀ ਨਹੀਂ ਅਗਲੇ ਨੇ।
ਹਾਂਜੀ ਹਾਂਜੀ,
ਬਿਲਕੁਲ। ਤੇ ਮਹੀਨਾ ਕਿ ਵਾਕਈ ਮਹੀਨਾ ਸਹੀ ਕੋਈ ਨੋਟ ਕਰਾਇਆ ਘਰ ਵਾਲਿਆਂ ਨੇ?
ਮੈਂ ਕਹਿੰਦਾ ਵੀਰ ਜੀ ਆਪਾਂ ਪਿੰਡੋਂ ਗਾਂ ਲਈ ਆ, ਆਪਾਂ ਦੇ ਵੀਰ ਦੇ ਘਰੇ ਘੱਲ ਦਾਂਗੇ।
ਹਾਂਜੀ,
ਦੁੱਧ ਵੀ ਬਾਰਾਂ ਤੇਰਾਂ ਕਿਲੋ ਦਿੰਦੀ ਰਹੀ ਜੋ, ਪੂਰੀ ਬਣਦੀ ਗਾਂ ਥੱਲੇ।
ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਸੱਜਰ ਗਾਂ ਵੇਖੀ ਆ ਨਾ ਇਹ।
ਅੱਛਾ ਜੀ,
ਹਾਂਜੀ, ਉਹ ਤੋਂ ਭਾਅ ਤੋਂ ਸਾਂਭੇ ਨਹੀਂ ਜਾਂਦੇ ਡੰਗੇ ਦੇ ਕਰਕੇ ਉਹਨਾਂ ਦੇ ਤੇ ਇੱਕ ਮੈਂ ਤੇ ਮੈਂ ਉਹਨਾਂ ਚੱਲ ਚੋਈ ਜਾਵਾਂਗੇ।
ਠੀਕ ਆ। ਲਓ ਵੀ ਦੋਸਤੋ, ਇੱਕ ਮਹੀਨੇ ਦੀ ਕੱਚੀ ਆ, ਠੀਕ ਆ ਜੀ।
ਇਹ ਉਹਨਾਂ ਦੇ ਦਿੱਤੀ।
ਬਾਕੀ ਦੁੱਧੋਂ ਪਸ਼ੂ ਐਨੀਮਲ ਡਰਾਈ ਹੁੰਦਾ ਜਦੋਂ ਮਹੀਨਾ ਕੁ ਸਮਾਂ ਰਹਿ ਜਾਂਦਾ, ਕਈ ਦੋ ਕੁ ਮਹੀਨੇ ਪਹਿਲਾਂ ਵੀ ਛੱਡ ਦਿੰਦੇ ਤੇ ਕਈ ਤਿੰਨ ਮਹੀਨੇ ਛੱਡ ਦਿੰਦੇ ਆ।
ਕਈ ਕਹਿੰਦੇ ਭਾਜੀ ਸ਼ਾਹੀ ਵਾਲ ਦੇਸੀ ਲੈਣੀ ਆ, ਫੈਟ ਵੀ ਚੰਗੀ ਆਉਂਦੀ ਜੀ ਇਹਦੀ, ਫੈਟ ਵੀ ਚੰਗੀ, ਮੱਝਾਂ ਵਰਗਾ ਦੁੱਧ ਆ।
ਤੇ ਹਾਂ ਹਾਂ ਠੀਕ ਆ,
ਜਿਹਦੇ ਉਹਨੇ ਸਾਢੇ ਸੱਤਰ ਹਜ਼ਾਰ ਰੁਪਇਆ ਲਾਉਣਾ, ਅਠਾਰਾਂ ਵੀਹ ਹਜ਼ਾਰ ਦੀ ਗਾਂ ਮਿਲ ਜਾਣੀ, ਦੁੱਧ ਨੌ ਦਸ ਦਸ ਬਾਰਾਂ ਕਿਲੋ ਦੇਈ ਜਾਣਾ ਨੇ।
ਹਾਂ ਬਿਲਕੁਲ। ਤੇ ਅੱਗੇ ਸੂਣਾ ਵੀ ਤਕਰੀਬਨ ਜੇਕਰ ਆਪਾਂ ਵੇਖੀਏ ਤੇ ਫਰਵਰੀ, ਹਾਂ ਮਾਰਚ ਮੂਰਚ ਚ ਲੈ ਜੂਗੀ।
ਹਾਂਜੀ, ਗਰਮੀ ਦੀ ਭਾਜੀ ਸੂਣਾ। ਹਾਂਜੀ
ਹਾਂ ਬਿਲਕੁਲ। ਤੇ ਖੁੱਲ੍ਹ ਗਏ ਵੀਰ। ਅੱਜ ਜਿਹੜੇ ਦੋਸਤੋ ਕੁਝ ਕੁ ਛੋਟੇ ਭਾਅ ਵੀ ਹੈਗੇ ਆ, ਬਾਕੀ ਵਹਿੜਾਂ ਦੇ ਹਿਸਾਬ ਨਾਲ ਤੁਹਾਨੂੰ ਜਿਹੜੇ ਨੋਰਮਲ ਕੋਈ ਚਾਲੀ ਹਜ਼ਾਰ ਵਾਲੀਆਂ ਵੀ ਹੈਗੀਆਂ ਨੇ, ਤੇ ਕੋਈ ਛੋਟੇ ਭਾਅ ਵੀ ਹੈਗੇ ਆ। ਛੋਟੇ ਜ਼ਿਮੀਂਦਾਰ ਬਿਲਕੁਲ ਜਿਹੜੇ ਵੀਰ ਹੈਗੇ ਆ, ਉਹਨੇ ਵੀ ਜਿਹੜੇ ਘੱਟ ਪੈਸੇ ਕਿਸੇ ਨੇ ਖਰਚ ਕਰਨੇ ਆ, ਉਹਨਾਂ ਲਈ ਤੁਸੀਂ ਆ ਵੇਖੋ ਜੀ। ਹਾਂਜੀ ਹਾਂ, ਅਜੇ ਜਿਹੜਾ ਦੋਸਤੋ ਤਕਰੀਬਨ ਨੇੜੇ ਜਾ ਕੇ ਪਸ਼ੂ ਲਾਏ ਪਊਗਾ, ਕਿਉਂਕਿ ਦਿਨ ਹਜੇ ਤਕਰੀਬਨ ਇੱਕ ਮਹੀਨਾ ਪੂਰਾ ਪਿਆ ਸਮਾਂ।
ਹਾਂਜੀ, ਇਹ ਭਾਈ ਢਿੱਲਾ ਢੁੱਲਾ ਕਿੰਨਾ ਇੱਧਰ ਵੇਖੋ, ਦੇਖੋ ਐ ਵੀ ਸੀਲ ਸਾਊ ਆ।
ਤੇ
ਲਓ ਕਹਿ ਦੇਣਾ ਦੇਸੀ ਬਣ ਵੇਖੋ ਜੀ, ਇਧਰ ਢਿੱਲਾ ਢੁੱਲਾ ਕਿੰਨੀਆਂ ਜੀ।
ਹਾਂ ਨਹੀਂ ਨਹੀਂ ਬਹੁਤ ਜ਼ਿਆਦਾ ਬਣੂਗੀ ਵੈਸੇ। ਬਾਕੀ ਚਲੋ ਇਹਨਾਂ ਵੀ ਦਸ ਤੋਂ ਬਾਰਾਂ ਲੀਟਰ ਚਵਾਈ ਜਾਣਾ ਇਹਨੇ।
ਹਾਂਜੀ, ਇਹਨਾਂ ਆਰਾਮ ਨਾਲ ਭਾਜੀ ਵੀਰ ਕੋਈ ਸੇਵਾ ਵਾਲਾ ਹੈਗਾ, ਇਹ ਨਹੀਂ ਕੋਈ ਕਹੂਗਾ ਦਸ ਬਾਰਾਂ ਕਹਦਾ ਸੇਵਾ ਨਾ ਕਰੇ, ਪਰਾਲੀ ਦੇ ਬੰਨ ਛੱਡੇ ਜੀ, ਸੇਵਾ ਵਾਲਾ ਵੀਰ ਖੜੇ ਤੇ।
ਆਹੋ ਸਹੀ, ਬਿਲਕੁਲ ਬਿਲਕੁਲ।
ਹਾਂਜੀ, ਮੁੱਲ ਭਾਜੀ ਤਿਆਰ ਹੋਈ ਤੇ ਪੰਜੀ ਹਜ਼ਾਰ ਦੀ ਆ, ਹੁਣ ਸੋਲਾਂ ਹਜ਼ਾਰ ਤੋਂ ਦੋ ਸੌ ਛੋੜ ਕਰ ਦਿਆਂਗੇ।
ਤੇ ਕਿੰਨਾ ਮੁੱਲ ਇਹਦਾ ਵੀਰ? ਹਾਂ, ਸੋਲਾਂ ਹਜ਼ਾਰ ਦੇ ਵਿੱਚੋਂ।
ਹਾਂਜੀ, ਚਲੋ ਪੰਜ ਸੌ ਹੀ ਛੱਡ ਦਿਆਂਗੇ, ਸਾਢੇ ਪੰਦਰਾਂ ਦੀ ਦੇ ਦਿਆਂਗੇ ਤੇ।
ਠੀਕ ਆ ਵੀ, ਠੀਕ ਆ। ਸਾਢੇ ਪੰਦਰਾਂ ਦੀ ਜਿਹੜੀ ਦੋਸਤੋ ਬਾਈਆਂ ਦਾ ਵੀ ਦੇ ਦਾਂਗੇ ਆਪਾਂ, ਠੀਕ ਆ। ਤੇ ਇੱਕ ਮਹੀਨੇ ਦੀ ਕੱਚੀ ਆ। ਬਾਕੀ ਜਿੱਥੋਂ ਵੀਰ ਨੇ ਖਰੀਦੀ ਆ, ਤੁਸੀਂ ਖਾਸ ਤੌਰ ਤੇ ਘਰੋਂ ਵੀ ਤੁਸੀਂ ਪਤਾ ਕਰਨਾ ਕਰ ਕੋਈ ਸਕਦਾ ਵੀ।
ਹਾਂਜੀ, ਆਪਾਂ ਇੱਥੇ ਵੀਰ ਦੇ ਪਿੰਡੋਂ ਗਾਂ ਲਈ, ਆਪਾਂ ਦਸ ਹੀ ਦੇਵਾਂਗੇ।
ਆਹ ਬਿਲਕੁਲ ਜੀ,
ਜੇ ਵੀਰ ਜੀ ਦੇ ਕੋਲ ਤਿੰਨੇ ਬੰਦ ਵਾ, ਉਦਾਂ ਪੈਂਤੀ ਹਜ਼ਾਰ ਦੀਆਂ, ਤੇਤੀ ਹਜ਼ਾਰ ਦੀਆਂ ਦੇ ਦਾਂਗੇ ਤਿੰਨੇ, ਕੋਈ ਲਊਗਾ ਤੇ।
ਹਾਂ ਅੱਛਾ, ਲੈ ਵੀ
ਤੇਤੀ ਹਜ਼ਾਰ ਦੀਆਂ ਤਿੰਨੇ ਗਾਵਾਂ ਤੇ ਤਿਆਰ ਹੋਈ ਕੱਲੀ ਗਾਂ ਪੰਜੀ ਹਜ਼ਾਰ ਦੀ ਆ।
ਤਿੰਨ ਗਾਵਾਂ ਤੇਤੀ ਹਜ਼ਾਰ ਚ, ਤਿੰਨ ਗਾਵਾਂ ਤੇਤੀ ਹਜ਼ਾਰ ਚ।
ਤੇਤੀ ਹਜ਼ਾਰ ਦੀਆਂ ਵੇਲੋ ਆਫਰ ਆ ਜੋ ਅੱਜ।
ਲੈ ਵੀ ਹਾਂ, ਲੈ ਨਾ ਕੋਈ ਦੀਵਾਲੀ ਨਾ ਕੋਈ ਲੋਹੜੀ, ਫਿਰ ਵੀ ਆਫਰ ਹੈ।
ਬੰਪਰ ਸਾਰੇ ਬੰਪਰ ਚੱਲਣਗੇ।
ਲੈ ਬਈ ਮਿੱਤਰਾ ਹੈ,
ਤੇਤੀ ਹਜ਼ਾਰ ਦੀਆਂ ਤਿੰਨ ਗਾਵਾਂ।
ਲਓ ਵੀ ਦੋਸਤੋ ਕਰ ਲਓ ਚੈੱਕ ਹੈ। ਤੇ ਬਾਕੀ ਤਸੱਲੀ ਇੱਥੇ ਕਰ ਲਓ ਥਣਾ ਦੀ, ਆਪਦੀ ਤਸੱਲੀ ਬਾਈ ਕਰਨ ਤੋਂ ਬਾਅਦ ਬੇਸ਼ੱਕ ਤਿੰਨੇ ਲੱਦ ਕੇ ਲੈ ਜਾਇਓ।
ਮੈਂ ਕਹਿੰਦਾ ਭਾਜੀ ਜਿੱਦਾਂ ਮਰਜ਼ੀ ਆ ਕੇ ਤਸੱਲੀ ਕਰੇ, ਇਹ ਪਿੱਛਾ ਮਾਰੇ ਥਣ ਵੱਧ ਘੱਟ ਨਿਕਲੇ ਉਹਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਹੂੰ ਬਿਲਕੁਲ।
ਹਾਂਜੀ।
ਤੇ ਚਲੋ ਜਰੂਰ ਵੀਰ ਵੀਰ ਸਾਰੇ ਰੱਖ ਲੈਣਗੇ ਧਿਆਨ 'ਚ। ਤੇ ਇੱਕ ਹੈਪੀ ਬਾਈ ਨੰਬਰ ਵੀ ਜਰੂਰ ਦੱਸਿਓ।
ਨੰਬਰ ਮੇਰਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਦੇ ਕੋਲ ਪੰਜ ਵਹਿੜਾਂ, ਜਿਹੜੀ ਵਹਿੜ ਤੁਹਾਨੂੰ ਕੋਈ ਚੰਗੀ ਲੱਗੇ, ਜਿੰਨੇ ਵੀ ਨਗ ਤੁਹਾਨੂੰ ਚੰਗੇ ਲੱਗਣ, ਤੁਸੀਂ ਉਹਨਾਂ ਦੀ ਜਿਹੜੀ ਖਰੀਦ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।